ਜਿਹੜੀ ਆ ਉਹ ਗੱਲ ਬੱਕੜੀ ਦੇ ਵਿੱਚ ਵੀ ਲੈਂਦੇ ਆ ਤੇ ਬਖਸ਼ੇ ਜਾਂਦੇ ਆ। ਇਸੇ ਸਬੰਧ ਦੇ ਵਿੱਚ ਹੀ ਅੱਜ ਕਾਫੀ ਜਿਹੜੇ ਮਸਲੇ ਸੀ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਸਵੇਰ ਤੋਂ ਹੀ ਵਿਚਾਰੇ ਗਏ। ਵੱਖ-ਵੱਖ ਜਿਹੜੇ ਬੰਦੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਿਹਾ ਸੀ ਉਹ ਇੱਥੇ ਪੇਸ਼ ਹੋਏ ਔਰ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੇਸ਼ ਹੋਏ। ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ। ਉਹਦੇ ਵਿੱਚ ਜਸਵੰਤ ਸਿੰਘ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਿਹੜਾ ਮਾਮਲਾ ਸ਼੍ਰੀਨਗਰ ਦਾ ਆਇਆ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ ਬੇਅਦਬ ਹੋ ਗਿਆ ਹੀ ਤੋਂ ਅੱਜ ਉਹਨਾਂ ਨੂੰ ਜਸਵੰਤ ਸਿੰਘ ਨੂੰ ਤਨਖਾਹ ਲੱਗੀ ਸਾਬਕਾ ਜਥੇਦਾਰ ਸ਼੍ਰੀ ਕਾਲਤਖਬ ਸਾਹਿਬ ਸ਼੍ਰੀ ਅਮਰਸਰ ਕਿਉਂਕਿ ਪਿਛਲੇ ਜਿਹੜੇ ਸਿੰਘ ਸਹਿਬਾਨ ਹੀ ਉਹਨਾਂ ਨੇ ਇੱਕ ਆਦੇਸ਼ ਕੀਤਾ ਹੀ ਭਈ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹਣੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਸਤੰਬਰ 2015 ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਵੀਕਾਰ ਕੀਤੀ ਆ ਉਹ ਸੰਬੰਧੀ ਖੁੱਲੇ ਰੂਪ ਚ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਬਿਰਸਾ ਸਿੰਘ ਬਲਟੋਆ ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਨਜੋਗ ਸਨ ਅੱਜ ਵੀ ਨੇ ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਸ਼ਬਦ ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ 10 ਸਾਲ ਦੀ ਪਾਬੰਦੀ ਸੀ ਪੀਓ ਅਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ ਬਾਕੀ ਹੋਰ ਪਾਰਟੀ ਦੇ ਕੋਈ ਗੱਲ ਨਹੀਂ ਕੀਤੀ ਗਈ ਅਕਾਲੀ ਦਲ ਦੀ ਕੀਤੀ ਤਾਂ ਉਹਨਾਂ ਨੇ ਮਾਫੀ ਮੰਗੀ ਪਹਿਲਾਂ ਵੀ ਇੱਥੇ ਕਈ ਵਾਰian ਕੇ ਉਹਨਾਂ ਨੇ ਮਾਫੀਆਂ ਮੰਗੀਆਂ ਤੋ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਕਾਲੀ ਦਲ ਦੇ ਵਿੱਚ 10 ਸਾਲ ਕੰਮ ਨਹੀਂ ਕਰਨਾ ਉਹ ਜਿਹੜੀ ਰੋਕ ਸੀ ਉਹਨੂੰ ਅੱਜ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ ਉਹ ਭੁੱਲ ਨੂੰ ਸਵੀਕਾਰ ਕਰਦੇ ਆ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕਾ ਜੁਕੇ ਤੋਂ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦੇ ਆਪ ਬੋਧ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕਿਹਾ ਗਿਆ ਸੀ ਜਿੰਨਾ ਚਿਰ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਅੱਣ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ ਆ ਜਦੋਂ ਉਹਨਾਂ ਨਿਰਥੇ ਅੱਣ ਕੇ ਮਾਫੀ ਮੰਗੀ ਤਾਂ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਤੇ ਰੋਕ ਜਿਹੜੀ ਉਹ ਹਟਾ ਦਿੱਤੀ ਕਈ ਬਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ ਹਟਿਆ ਡਾਕਟਰ ਕਰਮਜੀਤ ਸਿੰਘ ਵਾਜ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ੍ਰੀ ਅੰਮ੍ਰਿਤਸਰ ਉਪਿਸ਼ੇ ਦੇ ਮਾਮਲਾ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜਾ ਜਿਹਾ ਜਿਹੜਾ ਸਿੱਖੀ ਨੂੰ ਰਲਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਸੀ ਕਿ ਰਗਵੇਦ ਦਾ ਬੋਲਾ ਸਰਵੇ ਭਵੰਤੂ ਸੁਖੇਨਾ ਤੋਂ ਉਹਨਾਂ ਨੇ ਕਿਹਾ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਆ ਸਿੱਖਾਂ ਨੇ ਸਾਰਿਆਂ ਨੇ ਸੰਗਤ ਨੇ ਮਹਿਸੂਸ ਕੀਤਾ ਆ ਇਹ ਸਾਡੇ ਨਰੇਪਣ ਦੇ ਉੱਤੇ ਹਮਲਾਵਾ ਪਛਾਣ ਤੇ ਹਮਲਾ ਤਾਂ ਉਹ ਵੀ ਪੇਸ਼ ਹੋਏ ਮਾਫੀ ਮੰਗੀ ਉਹਨਾਂ ਨੇ ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਵਾ ਉਹ ਅੱਜ ਲਗਾਈ ਗਈ ਆ ਇਹ ਜਿਹੜੇ ਮਾਮਲੇ ਸੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਵਿਚਾਰੇ ਗਏ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮਰਿਆਦਾ ਵਾ ਇੱਕ ਸਾਡੀ ਪੰਥ ਕਰਵਤਾ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ ਇਹ ਜਿਹੜੇ ਅੱਜ ਮਾਮਲੇ ਸੀ ਇੱਥੇ ਸਾਰੇ ਬੇਚਾਰੇ ਗਏ ਇੱਕ ਬਾਕੀ ਸਾਰੇ ਮੇਰੇ ਸਾਬ ਨਾ ਮੈਂ ਗੱਲ ਕਰ ਰਿਹਾ ਹਾਂ ਜਿਆਸਕਰ ਨੂੰ ਇੱਕ ਐਫਆਈਆਰ ਕੀਤੀ ਗਈ ਹੈ ਜੀ ਐਸ ਆਈ ਜੀ ਸੀ ਜਿਹੜੇ ਸਾਫਕਾ ਮੁਲਾਜ਼ਮ ਸੀਗੇ ਮੌਜੂਦਾ ਨੇ ਕਿਵੇਂ ਦੇਖੀਏ ਜਿਸਕਰਨ ਮੈਨੂੰ ਦਿਓ 328 ਰੁਪਿਆਂ ਦੇ ਮਾਮਲੇ ਦੇ ਵਿੱਚ ਜੀ ਦੇਖੋ ਮੈਂ ਸਮਝਦਾ ਕਿ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਹੈ ਔਰ ਬਹੁਤ ਕੁਰਬਾਨੀਆਂ ਦੇ ਨਾਲ ਇਹ ਹੋਂਦ ਦੇ ਵਿੱਚ ਆਈ ਆ ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਵਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ ਪੰਜ ਸਿੰਘ ਸਹਿਬਾਨਾ ਨੇ ਵੇਖਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮਾ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜ਼ੈਕਟਿਵ ਸੀ ਉਹਨਾਂ ਨੂੰ ਅਕਾਲ ਤੱਕ ਸਭ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ ਤਾਂ ਮੈਂ ਇਹ ਸਮਝਦਾ ਵਾਂ ਕਿ ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਰਨਲ ਇਜਲਾਸ ਦਾ ਮਤਾ ਵੀ ਹੈਗਾ ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਇੱਕ ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ ਉਹਦੇ ਵਿੱਚ ਉਹਨਾਂ ਨੇ ਕਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਭਈ ਜਿਹੜਿਆ ਪੈਸੇ ਦਾ ਲੇਜਰ ਦੇ ਵਿੱਚ ਹਿਰ ਫੇਰ ਆ ਇਹ ਸਾਰੀਆਂ ਗੱਲਾਂ ਤਾਂ ਮੈਂ ਇਹ ਸਮਝਦਾ ਆ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ ਫਿਰ ਇੱਕ ਮਨਿਸਟਰ ਦਾ ਆਉਣਾ ਜਿਹੜਾ ਮਨਿਸਟਰ ਥੋੜੇ ਦਿਨ ਪਹਿਲਾਂ ਖੁਦ ਇਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ ਔਰ ਉਹਨਾਂ ਦਾ ਦੋ ਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ ਦਖਲ ਅੰਦਾਜ਼ੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ ਸੱਚ ਜ਼ਰੂਰ ਸਾਹਮਣੇ ਆਵੇ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਜਨਤਕ ਹੋਵੇ ਕੋਈ ਵੀ ਆ ਉਹਦੇ ਜੋ ਤੱਤਵਾ ਉਹਦੇ ਅਨਸਾਰ ਹੀ ਸਭ ਕੁਝ ਹੋਣਾ ਚਾਹੀਦਾ ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਸਿਆਸੀ ਤੌਰ ਤੇ ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ ਸਿੱਧਾ-ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਜਿਹੜੀ ਇਸ਼ਰ ਸਿੰਘ ਵਾਲੀ ਰਿਪੋਰਟ ਹੈ ਉਸ ਦੇ ਵਿੱਚ ਕਾਨੂੰਨੀ ਕਾਰਵਾਈ ਦਾ ਕੁਝ ਦਿੱਤਾ ਹੋਇਆ ਵੇਵਾ ਕੀ ਹੁਣ ਤੁਸੀਂ ਪੜ ਲਿਓ ਉਹ ਤੇ ਜਨਤਕ ਆ ਸਹਿਬ ਜੀ ਇੱਕ ਕੈਲੰਡਰ ਦਾ ਮਾਮਲਾ ਸੀ 27 ਦਸੰਬਰ ਦਾ ਸਹਿਬ ਜਦਰਦਰ ਸ਼ਿਦੀ ਗੁਰਪੁਰ ਕੋਲ ਤੇ ਸਾਸਰ ਕੋਲ ਬਹੁਤ ਸਹੀ ਦਾ ਪ੍ਰਕਾਸ਼ ਹੋਇਆ ਇੱਥੇ ਵੀ ਕੋਈ ਵਿਚਾਰ ਵਟਾਂਦਰਾ ਹੋਇਆ ਜਿਹਦੀ ਤਰੀਕ ਨੂੰ ਲੈ ਕੇ ਦੇਖੋ ਗੱਲ ਇਹ ਆ ਕਿ ਜਦੋਂ ਇੱਕ ਕੈਲੰਡਰ ਕਮੇਟੀ ਬਣੀ ਆ ਉਹ ਕੈਲੰਡਰ ਕਮੇਟੀ ਨੇ ਜਿਹੜੇ ਸਾਡੇ ਪਿਛਲੇ ਸਿੰਘ ਸਹਿਬਾਨ ਸੀ ਉਹਨਾਂ ਨੂੰ ਉਹ ਸਾਰਾ ਪੜਾਇਆ ਉਸ ਤੋਂ ਬਾਅਦ ਉਸ ਸਮੇਂ ਦੇ ਸਿੰਘ ਸਹਿਬਾਨ ਨੇ ਇੱਕ ਆਦੇਸ਼ ਵੀ ਕੀਤਾ ਤੁਹਾਡੇ ਕੋਲ ਵੀ ਹੋਣਾ ਭਈ ਇਹ ਦੇ ਮੁਤਾਬਕ ਹੀ ਸਾਰੇ ਦਿਹਾੜੇ ਜਿਹੜੇ ਉਹ ਮਨਾਏ ਜਾਂਦੇ ਹੁਣ ਕਿਉਂਕਿ ਉਹ ਉਹ ਵੀ ਸਿੰਘ ਸਾਹਿਬਾ ਨਹੀਂ ਇਸ ਕਰਕੇ ਉਸ ਤਰੀਕ ਦੇ ਨਾਲ ਕੋਈ ਫੇਰ ਬਦਲ ਨਹੀਂ ਕੀਤਾ ਗਿਆ ਗੱਲਬਾਤ ਜਰੂਰ ਹੋਈ ਬਾਕੀ ਇਹ ਠੀਕ ਆ ਕਿ ਜਿਹੜਾ ਗੁਰਪੁਰਬ ਕੈਲੰਡਰ ਦੇ ਮੁਤਾਬਕ ਉਹ 27 ਤਰੀਕ ਨੂੰ ਹੀ ਆ 27 ਦਸੰਬਰ ਸਿੰਘ ਸਾਹਿਬ ਇਹ ਕਿਉਂ ਨਾ ਬੜੀ ਹਲਕੀ ਤੇ ਤੇ ਨਾਲ ਹੀ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਸਨੇਹਾ ਆਏ ਨਿੱਜੀ ਚਿੱਠੀਆਂ ਹਜ਼ਾਰਾਂ ਆਈਆਂ ਤੋਂ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਦੇਖੋ ਆਪਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਜਾਂ ਸ਼ਹੀਦੀ ਦਿਹਾੜੇ ਸੱਭ ਜਾਦਿਆਂ ਦੇ ਮਨਾਉਣੇ ਆ ਔਰ ਆਪਾਂ ਗੁਰਮਤ ਸਮਾਗਮ ਗੁਰੂ ਨੂੰ ਸਮਰਪਿਤ ਹੋ ਕੇ ਕਰਨੇ ਆ ਬਾਕੀ ਜਿਹੜੇ ਗੁਰਮਤ ਸਮਾਗਮ ਆ ਇਹ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਹੋਣ ਤਾਂ ਇਹ ਸਮਰਪਿਤਤਾ ਮਹੀਨਾ ਮਹੀਨਾ ਵਿੱਚ ਚੱਲਦੇ ਆ ਤੋ ਇਸ ਕਰਕੇ ਜਿਹੜੀ ਸੰਗਤ ਨੂੰ ਇਹ ਲੱਗਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਮਨਾਉਣ ਦੇ ਵਿੱਚ ਕੋਈ ਦਿੱਕਤ ਆ ਖਾਸ ਕਰਕੇ ਉਧਰਲੇ ਜਿਹੜੇ ਜ਼ਿਲ੍ਹੇ ਆ ਤਾਂ ਜਿਵੇਂ ਸਥਾਨਿਕ ਪੱਧਰ ਦੇ ਉੱਤੇ ਪਹਿਲਾਂ ਵੀ ਸਿੱਖ ਸੰਗਤ ਆਪਣੀ ਸਹੂਲਤ ਮੁਤਾਬਕ ਛੁੱਟੀ ਨੂੰ ਵੇਖ ਕੇ ਗੁਰਪੁਰਬ ਜਾਂ ਪ੍ਰਕਾਸ਼ ਦਿਹਾੜੇ ਗੁਰੂ ਨੂੰ ਸਮਰਪਿਤ ਮਨਾ ਲੈਂਦੇ ਆ ਤਾਂ ਉਹ ਆਪਣੇ ਸਥਾਨਿਕ ਤੌਰ ਤੇ ਐਵੇਂ ਮਨਾ ਸਕਦੇ ਆ ਬਾਕੀ ਕੈਲੰਡਰ ਦੇ ਮੁਤਾਬਕ ਜਿਹੜਾ ਪ੍ਰਕਾਸ਼ ਪੁਰਬ ਆ ਉਹ 27 ਦਸੰਬਰ ਦਾ ਹੀ ਆ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਇੱਥੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਕਿ ਲੋਕਾਂ ਦਾ ਬਾਅਦ ਇਸੇ ਤਰੀਕੇ ਦੀ ਕੰਡੀਸ਼ਨ ਆ ਜਾਂਦੀ ਹੈ ਇਹ ਸਾਲ ਪਹਿਲਾਂ ਮਸਲੇ ਹੱਲ ਨਹੀਂ ਕੀਤੇ ਜਾ ਸਕਦੇ ਜੀ ਜਿਹੜੀ ਦੁੱਖ ਦਾ ਸੰਗਤ ਚੁੜੀ ਦੇਖੋ ਵੈਸੇ ਤਾਂ ਕੋਈ ਦਬਦਾਨੀ ਕਿਉਂਕਿ ਸਿੱਖੀ ਚੜ੍ਹਦੀ ਕਲਾ ਵਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ ਤੇ ਉੱਥੇ ਖਾਲਸਾਈ ਨਿਸ਼ਾਨ ਸਾਹਿਬ ਲੱਗੇ ਤੇ ਉਹਦਾ ਨਾਮ ਉਹਨਾਂ ਨੇ ਸਰਹੰਦ ਤੋਂ ਬਦਲ ਕੇ ਰੱਖਿਆ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੀਆਂ ਸ਼ਹਾਦਤਾਂ ਸਾਡੇ 'ਚ ਚੜ੍ਹਦੀ ਕਲਾ ਪੈਦਾ ਕਰਦੀਆਂ ਸਾਨੂੰ ਜਲਾਉਂ ਦਿੰਦੀਆਂ ਔਰ ਸਾਡਾ ਮਨਾਉਣ ਦਾ ਹਰ ਤਰੀਕਾ ਜਿਹੜਾ ਉਹ ਗੁਰੂ ਦੇ ਅਨਸਾਰ ਗੁਰਮਤ ਸਮਾਗਮ ਕਰਨਾ ਤੋ ਆਪਾਂ ਨੂੰ ਮਿਲ ਜੁਲ ਕੇ ਸਮਾਗਮ ਕਰਨੇ ਚਾਹੀਦੇ ਆ ਬਾਕੀ ਮੈਂ ਕਹਿ ਦਿੰਦਾ ਵਾ ਪਈ ਜਿਨ੍ਹਾਂ ਨੂੰ ਇਹਦੇ ਵਿੱਚ ਦਿੱਕਤ ਆ ਮਹਿਸੂਸ ਹੋ ਰਹੀ ਆ ਜਾਂ ਕੋਈ ਜਿਹੜੇ ਜ਼ਿਲ੍ਹਿਆਂ ਚ ਤਾਂ ਸੰਗਤ ਜਿਹੜੀ ਉਹ ਆਪਣੇ ਪੱਧਰ ਤੇ ਸਥਾਨਕ ਤੌਰ ਤੇ ਅੱਗੇ ਵੀ ਆਪਾਂ ਦੇਖਦੇ ਆਂ ਵੀ ਮਹੀਨਾ ਮਹੀਨਾ ਵੀ ਸਮਰਪਿਤ ਸਮਾਗਮ ਹੁੰਦੇ ਆ ਤੇ ਕਰ ਸਕਦੇ ਆ ਉਹ ਪਹਿਲਾਂ ਵੀ ਹੁੰਦੇ ਹੀ ਆ ਸਿਕਸ਼ੰਦ ਸਾਹਿਬ ਜੀ ਆਮਨਰ ਆਪ ਪਿਸਵਾ ਜੀ ਤੇ ਦੀਪਮਾਲਾ ਦਿੱਤੀ ਜਾਣੀ ਚਾਹੀਦੀ ਆ ਕਿੰਨੇ ਦੇਖੋ ਆਤਿਸ਼ਬਾਜੀ ਜਾਂ ਦੀਪਮਾਲਾ ਇਹ ਵਹਿਤੇ ਜਿਹੜਾ ਹੈਗਾ ਵਾ ਜਦੋਂ ਸਾਬ ਜਿਆਦਿਆਂ ਦੇ ਸ਼ੀਦੀ ਦਿਨ ਵੀ ਚੱਲ ਰਹੇ ਆ ਤੋ ਪਹਿਲਾਂ ਤੋਂ ਹੀ ਆਪਣਾ ਜਿਹੜਾ ਥੋੜਾ ਜਿਹਾ ਖਾਸ ਕਰਕੇ ਪਵਾਦ ਕਾ ਇਲਾਕਾ ਉਹਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਉਹਦੇ ਨਾਲ ਜੁੜਿਆ ਹੁੰਦਾ ਤੇ ਇਹ ਤੇ ਆਪਾਂ ਨੂੰ ਗੁਰੂ ਨੇ ਵਿਵੇਕ ਬੁੱਧ ਦਿੱਤੀ ਆਪਾਂ ਕੀ ਕਰਨਾ ਸਿੱਖ ਸਾਹਿਬ ਭਾਸ਼ਾ ਭਾਗ ਨੇ ਜਿਹੜਾ ਕਸ਼ਮੀਰ ਸੁਲਾਘਨ ਕਰਵਾਇਆ ਸੀ ਉਹਦੇ ਚ ਗਲਤੀਆਂ ਜਿਹਨੂੰ ਮੰਨਿਆ ਨੇ ਮੰਤਰੀ ਨੂੰ ਵੀ ਧਾਰਮਿਕ ਤਨਖਾਹ ਲੱਗੀ ਆ ਉਹਦਾ ਜਿਹੜਾ ਡਾਇਰੈਕਟਰ ਨੂੰ ਵੀ ਲੱਗੀ ਆ ਜੀ ਜਿਹੜੇ ਗਾਈਡ ਸੀ ਬੀਤ ਸਿੰਘ ਉਹਨਾਂ ਬਾਰੇ ਕੀ ਵਿਚਾਰ ਹੋਇਆ ਜੀ ਦੇਖੋ ਵੀਰ ਸਿੰਘ ਪਹਿਲੀ ਗੱਲ ਤੇ ਬਿਨਾ ਸੱਦਿਆਂ ਵੀ ਇੱਥੇ ਆਇਆ ਉਹਨੇ ਆਣ ਕੇ ਮਾਫੀ ਮੰਗ ਲਈ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮਾਮਲਾ ਵਿਚਾਰਿਆ ਜਾ ਸਕਦਾ ਸਿਕ ਸਾਹਿਬ ਜੀ ਕੈਬਨਟ ਵਤੀ ਤਰਨਜੀਤ ਸਿੰਘ ਹੋ ਤਾਂ ਵੀ ਆਪਣੇ ਪੱਖ ਰੱਖ ਲਈ ਪਾਇਆ ਸੀ ਹੁਣ ਤੱਕ ਨਹੀਂ ਆਇਆ ਉਹਨਾਂ ਨੇ ਸਮਾਂ ਲੈ ਲਿਆ ਸੀ ਨਾ ਤੇ ਮੈਨੂੰ ਲੱਗਦਾ ਵੀ ਥੋੜੇ ਦਿਨਾਂ ਚ ਆ ਜਾਣਗੇ ਆਉਣਾ ਚਾਹੀਦਾ ਦਿੱਲੀ ਦੇ ਕੈਬਨਟ ਮੰਤਰੀ ਅਜੇ ਛਾਏ ਮੁੱਖ ਮੰਤਰੀ ਆਏ ਪ੍ਰੋਫੈਸਰ ਦਵਿੰਦਰ ਪਾਲ ਖੁੱਲਰ ਹੋਰਾ ਦੀ ਜਿਹੜੀ ਰਿਹਾਈ ਦੀ ਮੰਗ ਹੈ ਉਹ ਫਾਈਲ ਉੱਥੇ ਪਈ ਹੈ ਦਿੱਲੀ ਸਰਕਾਰ ਕੋਲ ਅੱਜ ਕੀ ਤੁਹਾਡੀ ਵਾਰਤਾਲਾਪ ਹੋਈ ਜੀ ਤੁਸੀਂ ਕੁਝ ਬੰਦੀ ਸਿੰਘਾਂ ਨੂੰ ਲੈ ਕੇ ਕੋਈ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਜਾਂ ਉਹਨਾਂ ਨੂੰ ਕੋਈ ਹਦੇ ਇਸ ਜਾਰੀ ਕੀਤੀ ਹੈ ਜੀ ਕੀ ਗੱਲਬਾਤ ਕੀ ਹੋਈ ਜੀ ਦੇਖੋ ਅੱਜ ਉਹ ਆਏ ਸੀ ਇੱਥੇ ਗੁਰੂ ਘਰ ਨਮਸਕਾਰ ਕਰਨ ਉਹਨਾਂ ਨੇ ਸਵਾਭਿ ਕੀਤੀ ਔਰ ਜਦੋਂ ਇੱਥੇ ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਪੁੱਲਰ ਦਾ ਜਿਹੜੀ ਰਿਹਾਈ ਦਾ ਮਾਮਲਾ ਉਹ ਪਹਿਲਾਂ ਕਿਉਂਕਿ ਮੁੱਖ ਮੰਤਰੀ ਉੱਥੇ ਕੇਦਰੀਵਾਲ ਹੀ ਪਰ ਉਹਨੇ ਦਸਤਖਤ ਨਹੀਂ ਕੀਤੇ ਉਹ ਕਰਦੰਤਾ ਤੇ ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਹੋਣੇ ਹਨ। ਉਹਦੀ ਨੀਅਤ ਦੇ ਵਿੱਚ ਕੀ ਸੀ, ਖੋਟ ਸੀ ਤੇ ਸਭ ਰੱਬ ਜਾਣਦਾ ਜਾਂ ਆਪਾਂ ਜਾਣਨੇ। ਪੰਥ ਸਮਝਦਾ ਉਹਨੂੰ, ਸੰਗਤ ਸਮਝਦੀ ਪੰਜਾਬੀ ਸਮਝਦੀ। ਤੇ ਮੈਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਕੈਬਨਿਟ ਨੂੰ ਕਿਹਾ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋਣੀ ਚਾਹੀਦੀ। ਤੁਸੀਂ ਛੇਤੀ ਤੋਂ ਛੇਤੀ ਉਹਨਾਂ ਦੀ ਫਾਈਲ ਤੇ ਦਸਤਖਤ ਕਰੋ। ਔਰ ਕਿਉਂਕਿ ਸਿੱਖ ਕੌਮ ਬਹਾਦਰ ਕੌਮ ਆ, ਸਿੱਖਾਂ ਦੀਆਂ ਵੱਡੀਆਂ ਸ਼ਹਾਦਤਾਂ ਆਂ ਦੇਸ਼ ਲਈ। ਅੱਜ ਵੀ ਸਭ ਤੋਂ ਆਜ਼ਾਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਉਹ ਪੰਜਾਬ ਦੇ ਵਿੱਚ ਆ। ਪੰਜਾਬੀ ਹਮੇਸ਼ਾ ਹੀ ਦੇਸ਼ ਦੇ ਲਈ ਖੜੇ ਆ ਤੋ ਪ੍ਰੋਫੈਸਰ ਦਮਿੰਦਰ ਪਾਲ ਸਿੰਘ ਭੁੱਲਰ ਕਿਉਂਕਿ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ ਤੇ ਮੁੱਖ ਮੰਤਰੀ ਤੁਸੀਂ ਉਹ ਤੇ ਤੁਸੀਂ ਦਸਤਖਤ ਕਰਕੇ ਉਹਨਾਂ ਨੂੰ ਰਿਹਾਈ ਦੇ ਉਤੇ ਉਹਨਾਂ ਦਾ ਰਾਹ ਪੱਧਰਾ ਕਰੋ ਮੇਰੀ ਬਹੁਤ ਵਧੀਆ ਮਹੌਲ ਤੇ ਗੱਲ ਹੋਈ ਔਰ ਸਾਰੀ ਕੈਬਨਿਟ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ ਪਰ ਉਹ ਸੱਦਵਾਇਆ ਕਿ ਅਸੀਂ ਇੱਥੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਇਹਨੂੰ ਕਰ ਸਕਦੇ ਹਾਂ ਸਿੱਖ ਸਿੱਖ ਕਮ ਜੋ ਦੇਖੀ ਜਾ ਰਹੀ ਹੈ ਕਿ ਇੱਕ ਜਾਂ ਦੋ ਬੱਚਿਆਂ ਤੱਕ ਹੀ ਲੋਕ ਸੀਮਤ ਹੋ ਗਏ ਨੇ ਚਾਹੇ ਸਾਡੀ ਸੋਚ ਹੈ ਕਿਸੇ ਦੀ ਸੋਚ ਹੈ ਲੱਗਦਾ ਨਹੀਂ ਕਿ ਬੱਚਿਆਂ ਦੇ ਵਿੱਚ ਵਾਧਾ ਕਰਨਾ ਚਾਹੀਦਾ ਚਾਰ ਪੰਜ ਤੁਹਾਡਾ ਬਿਆਨ ਵੀ ਕਾਇਆ ਜੀ ਕਿ ਸਿੱਖ ਕੌਮ ਜਿਹੜੀ ਹੈ ਕਿ ਚਾਰ ਪੰਜ ਬੱਚੇ ਪੈਦਾ ਕਰੋ ਤਾਂ ਕਿ ਸਿੱਖੀ ਹੋਰ ਫਸੂਲਤ ਹੋ ਸਕੇ ਵਿਦੇਸ਼ਾਂ ਦੇ ਵਿੱਚ ਹੋਰ ਜਿਆਦਾ ਨਾਮਣਾ ਖੱਟ ਸਕੇ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦੰਨਾ ਕਿ ਜਿਨ੍ਹਾਂ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਅਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਵਿਆਹ ਕਰਾਓ ਤੇ ਦੂਜੀ ਗੱਲ ਇਹ ਭਾਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤਿਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫਫੜੋਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਗਾ ਤੇ ਇਹ ਰਿਸ਼ਤੇ ਕਿਥੋਂ ਨੇ ਆ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਪੀ ਆਪਾਂ ਬਹੁਤਾ ਹੀ ਸੋਚਦੇ ਨਾ ਜਾਈਏ ਪੀ ਇੱਕ ਹੀ ਜਵਾਕ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ ਤ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿਛੇ ਜੇ ਜਦੋਂ ਮੂਸੇ ਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੂੰ ਹੀ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਘਰ ਦੇ ਜਿਗਾ ਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤੋ ਇੱਤੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾ ਹਰ ਇੱਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋਂ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤਾਕੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕ ਤਣਾ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜਾਂ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ ਸਿੱਖ ਸਾਹਿਬ ਸਿੱਖ ਸਾਹਿਬ ਦੋਨਾਂ ਦੇਸ਼ਾਂ ਦਾ ਭਾਰਤ ਤੇ ਪਾਕਿਸਤਾਨ ਦਰਮਿਆਨ ਤਰਾ ਸੀਗਾ ਪਰ ਉਹਦੇ باوجود ਵੀ ਪਹਿਲੇ ਪ੍ਰਕਾਸ਼ ਗੁਰੂ ਮੋਕੇ ਪਾਸ਼ਾ ਤੇ ਜਿਹੜਾ ਜੱਥਾ ਪਾਕਿਸਤਾਨ ਗਿਆ ਬਾਰੂਤ ਕਾ ਤਾਰਪੁਰ ਸਾਰ ਕੋਰੀਡੋਰ ਅਜੇ ਤੱਕ ਨਹੀਂ ਸਾਡੀ ਸਰਕਾਰ ਵੱਲੋਂ ਖੋਲਿਆ ਗਿਆ ਜਦੋਂ ਉਹਨਾਂ ਦੀ ਸਰਕਾਰ ਵੱਲੋਂ ਜਿਹੜਾ ਉਹ ਡਿਸਕਸ ਆ ਕਿ ਜਲਦੀ ਖੋਲਿਆ ਜਾਵੇ ਦੇਖੋ ਕੋਰੀਡੋਰ ਤੇ ਮੈਂ ਪਹਿਲਾਂ ਵੀ ਗੱਲ ਕੀਤੀ ਇਹ ਸਿਰਫ ਇੱਕ ਜ਼ਮੀਨ ਦੇ ਉੱਤੇ ਬਣਿਆ ਹੋਇਆ ਪੁਲ ਨਹੀਂ ਆ ਇਹ ਦਿਲਾਂ ਨੂੰ ਜੋੜਦਾ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਵੀ ਉਹਨਾਂ ਦੇ 550 ਸਾਲਾਂ ਤੇ ਖੁੱਲਿਆ ਤੇ ਹੁਣ ਭਾਰਤ ਸਰਕਾਰ ਨੂੰ ਚਾਹੀਦਾ ਕਿਉਂਕਿ ਮਾਹੌਲ ਬਹੁਤ ਸੁਖਾਵਾਂ ਵਾ ਇਹ ਲਾਂਗਾ ਛੇਤੀ ਤੋਂ ਛੇਤੀ ਖੋਲਿਆ ਜਾਵੇ ਸਿੱਖ ਤੇ ਪੰਜਾਬੀ ਦਾ ਗੁਰੂ ਨਾਨਕ ਨਾਮ ਲੈਵਾ ਦਾ ਗੁਰੂ ਕੀ ਸੰਗਤ ਉਹ ਖੁੱਲੇ ਦਿਲ ਦੇ ਨਾਲ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇ ਇਹਦੇ ਲਈ ਭਾਰਤ ਦੀ ਜਿਹੜੀ ਵੀ ਮਿਨਿਸਟਰੀ ਆ ਇਹਨਾਂ ਨੂੰ ਯਤਨ ਕਰਨੀ ਚਾਹੀਦੀ ਆ ਔਰ ਜਿਹੜੇ ਵੀ ਸਾਡੇ ਸਿੱਖ ਐਮਪੀ ਆ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸਬੰਧਤ ਆ ਉਹਨਾਂ ਨੂੰ ਵੀ ਕਰਤਾਰਪੁਰ ਲਾਂਘੇ ਦੀ ਗੱਲ ਜ਼ੋਰ ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਚੁਕਣੀ ਚਾਹੀਦੀ ਕਿਉਂਕਿ ਜਲਦ ਚੱਲ ਰਿਹਾ ਦੂਜਾ ਪਿਛਲੇ ਦਿਨੀ ਤੁਸੀਂ ਮੈਨੂੰ ਚੇਤਾ ਕਰਾਤਾ ਪਿਛਲੇ ਦਿਨੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਸਿੱਖ ਐਮਪੀਜ਼ ਉਹ ਰਾਜ ਸਭਾ ਦੇ ਭਾਵੇਂ ਤੇ ਭਾਵੇਂ ਉਹ ਲੋਕ ਸਭਾ ਦੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਭੇਜੀਆਂ ਵਾ ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ ਉਹਦੀ ਆਵਾਜ਼ ਤੇ ਸਾਬ ਜਾਦਿਆਂ ਦੀ ਸ਼ਹਾਦਤ ਸਾਬ ਜਾਦਿਆਂ ਦੀ ਜਿਹੜੀ ਸ਼ਹਾਦਤ ਆ ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਨਾਮ ਰੱਖਿਆ ਆ ਵੀਰ ਬਾਲ ਦਿਵਸ ਉਹਨੂੰ ਸਾਬ ਜਾਦੇ ਸ਼ਹੀਦੀ ਦਿਹਾੜੇ ਜਾਂ ਸ਼ਹੀਦੀ ਦਿਵਸ ਕੀਤਾ ਜਾਵੇ ਇਦੇ ਲਈ ਸਾਰੇ ਜਿਹੜੇ ਸਿੱਖ ਐਮਪੀ ਆਪਾਂ ਵਿਰਾਸਤ ਸਭਾ ਵਾ ਭਾਵੇਂ ਉਹ ਲੋਕ ਸਭਾ ਵਾ ਉਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਕਿ ਇਹਦਾ ਨਾਮ ਬਦਲਿਆ ਜਾਵੇ ਆ ਨਾਮ ਉਹੀ ਰੱਖਿਆ ਜਾਵੇ ਜਿਹੜਾ ਸਿੱਖ ਰਵੈਤਾਂ ਚਾ ਸਿੱਖ ਸਿਧਾਂਤਾਂ ਚਾ ਸਿੱਖ ਇਤਿਹਾਸ ਚਾ ਕੋਈ ਆਪਣੀ ਸ਼ਬਦਾਵਲੀ ਸਿੱਖਾਂ ਦੇ ਉੱਤੇ ਠੋਸੀ ਨਾਮ ਜਾਵੇ ਇਹਦੇ ਲਈ ਆਪਾਂ ਸਿੱਖ ਐਮਪੀਜ਼ ਨੂੰ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵਾ ਇਹ ਬਾਲਦੀਵਸ ਦਾ ਨਾਮ ਬਦਲ ਕੇ ਸਾਹਿਬ ਜਾ ਦੇ ਸ਼ਹੀਦੀ ਦਿਵਸ ਰੱਖਿਆ ਜਾਵੇ ਇਸ ਮਸਲੇ ਸਿੰਘ ਸਾਹਿਬ ਪੰਜ ਵਾਰ ਪੰਜ ਵਾਰ ਮੁੱਖ ਮੰਤਰੀ ਰਹੇ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦੇ ਹੜਾ ਮਨਾ ਰਹੇ ਨੇ ਉਹਨਾਂ ਨੂੰ ਜਿਹੜਾ ਫਕਰੇ ਕੌਮ ਉਹਨਾਂ ਦੀਆਂ ਸਵਾਵਾਂ ਵੇਖ ਕੇ ਦਿੱਤਾ ਗਿਆ ਸੀ 2 ਦਸੰਬਰ ਦੇ ਕੈਨਸਲਰ ਵੀ ਫਕਰੇ ਕੌਮ ਜਿਹੜਾ ਵਾਪਸ ਲੈਣ ਦਾ ਐਲਾਨ ਕੀਤਾ ਸੀ ਮੰਗ ਉੱਠਦੀ ਆ ਕਿ ਉਹਨਾਂ ਦਾ ਫਕਰੇ ਕੌਮ ਉਹਨਾਂ ਦੇ ਹੁੰਦਿਆ ਜੇ ਵਾਪਸ ਲੈਣ ਦੇ ਤਾਂ ਕੋਈ ਗੱਲ ਨਹੀਂ ਪਰ ਉਹਨਾਂ ਤੇ ਜਾਣ ਤੋਂ ਬਾਅਦ ਜਿਹੜਾ ਫਕਰੇ ਕੌਮ ਵਾਪਸ ਲੈਣਾ ਗਲਤ ਹੈ ਉਹਨਾਂ ਦਾ ਫਕਰੇ ਕੌਮ ਉਸੇ ਤਰੀਕੇ ਦੇ ਨਾਲ ਖੁੱਲਾ ਖੋਬਰਦਾਰ ਰਹਿਣਾ ਚਾਹੀਦਾ ਕਿ ਦੇਖੋ ਇਹਦੇ ਜਿਨ੍ਹਾਂ ਨੇ ਵਾਪਸ ਲਿਆ ਉਹਨਾਂ ਤੋਂ ਪੁੱਛੋ ਬਾਕੀ ਇਸ ਵੇਲੇ ਲੋੜਾ ਕੌਮ ਦੀ ਇਕਤਾ ਦੀ ਇਤਫਾਕ ਦੀ ਕੌਮ ਤੇ ਚਤੁਰਪਾ ਦੇ ਪੰਜਾਬ ਤੇ ਹਮਲੇ ਹੋ ਰਹੇ ਆ ਉਹਦੇ ਲਈ ਆਪਾਂ ਇਕਜੁੱਟ ਹੋ ਕੇ ਉਹਨਾਂ ਨੂੰ ਸਾਹਮਣਾ ਕਰੀਏ ਤੇ ਪੰਜਾਬ ਤੇ ਪੰਥ ਨੂੰ ਤਕੜਾ ਕਰੀਏ ਸਿੱਖ ਸਾਹਿਬ ਆਪ ਜੀ ਬਾਰੇ ਸੀਐਮ ਵੱਲੋਂ ਜਿਹੜਾ ਪਿਛਲੇ ਦਿਨੀ ਬਿਆਨਬਾਜ਼ੀ ਕੀਤੀ ਗਈ ਸੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਉਹ ਦੇਖੋ ਬਿਆਨਬਾਜ਼ੀ ਹੁਣ ਉਹਦੇ ਬਾਰੇ ਮੈਂ ਕੀ ਬੋਲਾਂ ਬਹੁਤ ਸਾਰੇ ਗੱਲਾਂ ਹੁੰਦੀਆਂ ਅਹੁਦਿਆਂ ਦਾ ਸਤਿਕਾਰ ਹੁੰਦਾ ਸੀਐਮ ਦਾ ਇੱਕ ਆਪਣਾ ਰਤਬਾ ਫਰਾਜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਕੱਲੇ ਸਿੱਖਾਂ ਦਾ ਇਨੀ ਗੁਰੂ ਨਾਨਕ ਨਾਮ ਲੈਵਾ ਵੀ ਗੱਲ ਨੂੰ ਮੰਨਦੇ ਮੈਨੂੰ ਚੇਤੇ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਰਾਲੇ ਜਦੋਂ ਇੱਥੇ ਸੀ ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ ਤਾ ਕਿਸੇ ਨੇ ਪੁੱਛਿਆ ਆਪੇ ਤੁਸੀਂ ਹੁਣ ਅੰਦਰ ਨਹੀਂ ਜਾਣੇ ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆਂ ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰ ਧਾਰੀ ਰਹਿਣਾ ਵਾ ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ ਨਾ ਮੈਂ ਸਿੰਘ ਸਾਹਿਬ ਦਾ ਟਾਲ ਇਹ ਸਤਕਾਰ ਆ ਤੇ ਉਹ ਗਿਆ ਹੀ ਨਹੀਂ ਇੰਨਾ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹਦੇ ਹੋਣ ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਉਹਨਾਂ ਦੇ ਆਗੂ ਆ ਇਸ ਕਰਕੇ ਹਰ ਇੱਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ ਮੁੱਖ ਮੰਤਰੀ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਬਹੁਤ ਪਟਾਰਾ ਵਾ ਛਣੋਮ ਕਮੇਟੀ ਦੇ ਵਿਰੁੱਧ ਕੱਲ ਦੀ ਜਿਹੜੀ ਕਾਰਵਾਈ ਆ ਉਹ ਕਿਤੇ ਬਦਲੇ ਦੀ ਭਾਵਨਾ ਤੇ ਨਾਲ ਦੇ ਤਹਿਤ ਹਾਂਜੀ ਹਾਂਜੀ ਹੋ ਸਕਦਾ ਦੇਖੋ ਰਾਜਨੀਤੀ ਤੇ ਇੱਥੇ ਬਹੁਤ ਚੱਲਦੀ ਆ ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਆ ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ નિર્ਦੋਸ਼ ਮਾਰੇ ਵੀ ਜਾਂਦੇ ਆ ਆ ਹੁਣ ਜਿੰਡੇ ਵਾਲੇ ਲੱਗੇ ਇੱਕ ਮੁੰਡਾ ਜਿਹੜਾ ਵਾ ਉਹ ਪੁਲਿਸ ਰਸਤੇ ਦੇ ਵਿੱਚ ਮਰਿਆ ਹੋਰ ਨਸ਼ਿਆਂ ਦੀਆਂ ਗੱਲਾਂ ਵਾ ਤਾਂ ਕਈ ਵਾਰੀ ਹੁੰਦਾ ਵਾ ਵੀ ਇਧਰੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲਿਆਓ ਬਾਕੀ ਮੈਂ ਫੇਰ ਕਹਿੰਨਾ ਸਿੱਖ ਸੰਸਥਾਵਾਂ ਸਮਰਾਥਾ ਆਪਣਾ ਪ੍ਰਬੰਧ ਚਲਾਉਣ ਲਈ ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਤੇ ਮੈਂ ਕੌਮ ਨੂੰ ਵੀ ਅਪੀਲ ਕਰਦਾ ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਿਹਾ ਹੈ ਪਰ ਅਸੀਂ ਰਾਖ ਹੋਲ ਦਿੰਨੇ ਆ ਕਿ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅ ਅੰਦਰ ਪ੍ਰਬੰਧ ਦੇ ਵਿੱਚ ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦਵਾਂਗੇ ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦਵਾਂਗੇ ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ਾ ਪਹਿਲਾਂ ਤੋਂ ਹੀ ਪਹਿਲਾਂ ਸ਼ੁਰੂਮਣੀ ਕਮੇਟੀ ਤੋੜੀ ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ ਕਿਤੇ ਨਾ ਕਿਤੇ ਉਹਦੇ ਨਾਲੇ ਜੋੜ ਤੋੜੇ ਦਾ ਹੈਗਾ ਇੱਕ ਬਾਲ ਜਿਸ ਤੇ ਤੁਸੀਂ ਗੱਲ ਕੀਤੀ ਆ ਵੀਰ ਬਾਦ ਉਸ ਦੀ ਇੱਕ ਵਾਰ ਤੇ ਪੰਜਾਬ ਸਰਕਾਰ ਨੇ ਬੱਚਿਆਂ ਨੂੰ ਕਿਹਾ ਹੈ ਕਿ ਪਹਿਰਾਵੇ ਸਕੂਲਾਂ ਚੋਹੇ ਜੇ ਪਾ ਕੇ ਆਓ ਕਈਆਂ ਸਕੂਲਾਂ ਦੇ ਵਿੱਚ ਕੜਿਆਂ ਨੂੰ ਲਾ ਕੇ ਮੁੱਦਾ ਬਣਿਆ ਹੋਇਆ ਕਿ ਤੇ ਕੀ ਕਰਨਾ ਦੇਖੋ ਜਿਹੜਾ ਮੇਰੇ ਧਿਆਨ ਪੰਜਾਬ ਚ ਆਊਗਾ ਨਾ ਕੜੇ ਲਵਾਉਂਦੇ ਆ ਤੇ ਮੈਂ ਖੁਦ ਉੱਥੇ ਜਾਊਂਗਾ ਕੜੇ ਨਹੀਂ ਲੈਣ ਦਿੰਨੇ ਜੇ ਇੱਥੇ ਮੇਰੇ ਧਿਆਨ ਚ ਆਲੇ ਦੁਆਲੇ ਵੀ ਕਿਤੇ ਆ ਦੂਗਾ ਇਹ ਗਲਤ ਗੱਲ ਆ ਔਰ ਜਿਹੜਾ ਸਰਕਾਰ ਇਹਨਾਂ ਕਿਤੇ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਪਈ ਸਾਹਿਬ ਜਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ ਨਾ ਵੈਸੇ ਨਾ ਐਨੀਮੇਸ਼ਨ ਹੁੰਦੀ ਹੈ ਤੇ ਨਾ ਦੁੱਧੇ ਹੁੰਦੇ ਆ ਤੋ ਇਸ ਕਰਕੇ ਇਹਨਾਂ ਨੂੰ ਐਨੀ ਸਮਝ ਚਾਹੀਦੀ ਮੈਂ ਫਿਰ ਕਿੰਨਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ ਜਸਵੰਤ ਸਿੰਘ ਜਸ ਵਰਗੇ ਬੈਠੇ ਸਾਡੇ ਉਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ ਤਾਂ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨਾ ਤਹਾਡੇ ਕੋਲ ਜਦੋਂ ਸਰਕਾਰ ਦੇ ਨੁਮਾਇੰਦੇ ਆਉਂਦੇ ਤੁਸੀਂ ਸਲਾਹ ਦੇ ਦਿਆ ਕਰੋ ਤੇ ਮੇਰੇ ਹਸਾਬ ਨਾਲੇ ਗਲਤੀਆਂ ਨਾ ਕਰੋ ਸਿੰਘ ਸਾਹਿਬ ਜੀ ਅਨੁਸਾਰ ਇਹ ਜੋ ਆਪਣਾ ਦੇਖਿਆ ਗਿਆ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੱਜ ਦੇਖਿਆ ਗਿਆ ਜੀ ਜਦੋਂ ਵੀਆਪੀ ਟ੍ਰੀਟਮੈਂਟ ਦਿੱਤਾ ਗਿਆ ਇੰਨੀ ਕੁ ਜ਼ਿਆਦਾ ਪੁਲਿਸ ਸੀਗੀ ਪੱਗਾਂ ਲੱਥੀਆਂ ਧੱਕੇ ਮਾਰ ਕੇ ਪੱਤਰਕਾਰਾਂ ਦੇ ਰਮਾਲ ਤੱਕ ਵਾਲ ਤੱਕ ਪੱਟੇ ਗਏ ਇਹ ਕਿਵੇਂ ਦੇਖ ਰਹੇ ਹੋ ਸੱਚਖੰਡ ਦੀ ਹਜ਼ੂਰੀ ਦੇ ਵਿੱਚ ਇਹ ਦਰਬਾਰ ਸਾਹਿਬ ਦੀ ਪ੍ਰੀਸ਼ਦ ਦੇ ਅੰਦਰ ਪੁਲਿਸ ਦੀ ਗੁੰਡਾਗਰਦੀ ਅੰਦਰ ਤੱਕ ਆ ਚੁੱਕੀ ਹੈ ਅਸੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਰੋਕਦੇ ਕਿਉਂ ਸਾਡੇ ਕੋਲ ਐਸਪੀਸੀ ਟਾਸ ਫੋਰਸ ਹੈਗੀ ਹੈ ਸਟੇਟ ਯੂਨਾਈਟਡਾਸ ਫੋਰਸ ਆ ਕੇ ਉਹ ਕਿਸੇ ਵੀ ਵੀਆਈਪੀ ਨੂੰ ਜਿਹੜਾ ਹਮਮਤਾ ਟਕਾ ਸਕਦੇ ਪੁਲਿਸ ਅੰਦਰ ਗੁੰਡਾਗਰਦੀ ਕਰਦੀ ਹੈ ਜੀ ਗਲਤ ਆਏ ਦੇਖੋ ਮੇਰੇ ਤੇ ਧਿਆਨ ਦਿਨੇ ਤੁਸੀਂ ਹੁਣੇ ਲਿਆਂਦਾ ਗਲਤ ਵਾਏ ਨਹੀਂ ਹੋਣਾ ਚਾਹੀਦਾ ਬਾਕੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਾਂਗੇ ਅੱਗੇ ਤੋਂ ਇਦਾਂ ਦਾ ਕੁਝ ਨਾ ਹੋਵੇ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਵਾ ਨਾ ਡਿੱਠੇ ਸੱਬੇ ਥਾਵ ਨਹੀਂ ਤੁੱਟ ਜਿਹਾ ਸਾਰੇ ਸ਼ਰਧਾ ਭਾਵਨਾ ਦੇ ਨਾਲ ਹੁੰਦੇ ਆ ਔਰ ਇੱਥੇ ਰਾਣਾ ਰੰਕ ਬਰਾਬਰੀ ਵੀ ਆ ਇਥੇ ਕੋਈ ਵੱਡਾ ਨਹੀਂ ਆ ਕੋਈ ਨੀਵਾ ਨਹੀਂ ਆ ਹਾਂ ਠੀਕ ਆ ਕਈ ਵਾਰੀ ਪ੍ਰੋਟੋਕਾਲ ਹੋ ਸਕਦਾ ਪਰ ਉਹਦੇ ਲਈ ਮੈਂ ਸਮਝਦਾ ਵੀ ਸ਼ਰੂਮਣੀ ਕਮੇਟੀ ਸਮਰੱਥ ਆ ਉਹ ਪ੍ਰੋਟੋਕਾਲ ਦਾ ਪਾਲਣ ਕਰਾ ਸਕਦੀ ਆ ਪੰਜਾਬ ਸਰਕਾਰ ਨੂੰ ਜਾਂ ਜਿਹੜੀ ਵੀ ਪੁਲਿਸ ਵਾ ਇਹਨਾਂ ਨੂੰ ਗ੍ਰੇਜ਼ ਕਰਨਾ ਚਾਹੀਦਾ ਅੱਗੇ ਤੋਂ ਮੈਂ ਤਗੀਦ ਵੀ ਕਰਦਾ ਵਾਂ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹਾ ਕੰਮ ਆਪਾਂ ਬਿਲਕੁਲ ਨਹੀਂ ਚੱਲਣ ਦਵਾਗੇ ਖਾਸ ਕਰਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਇਹ ਫੇਰ ਮੈਂ ਉਹ ਹੀ ਗੱਲ ਕਹਿਣਾ ਵੀ ਕਿਤੇ ਨਾ ਕਿਤੇ ਆਪਣਾ ਦਬਦਬਾ ਵਧਾਉਣ ਦੀ ਗੱਲ। ਇਹਦੇ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਉਹ ਨਹੀਂ ਸੰਗਤ ਨਹੀਂ ਹੁੰਦੀ ਜਿੰਨੀ ਅੰਦਰ ਫੋਰਸਸ ਭੇਟੀ ਹੁੰਦੀ ਹੈ। ਕਿ ਉਹਨਾਂ ਦਿਨਾਂ ਦੇ ਵਿੱਚ ਹੀ ਰੋਕ ਲੱਗ ਸਕਦੀ ਹੈ। ਕਿੰਨਾ ਦਿਨਾਂ ਚ? ਜਦੋਂ 6 ਜੂਨ ਦਾ ਦੇਖੋ ਇਹ ਤਾਂ ਇਹਨਾਂ ਸਾਰਿਆਂ ਨੂੰ ਆਪ ਹੀ ਚਾਹੀਦਾ ਨਾ। ਅਸੀਂ ਅਸੀਂ ਸਾਰੇ ਗੁਰੂ ਕਰਕੇ ਗੁਰੂ ਸਮਰਾਥਾ ਔਰ ਹਮਰੀ ਕਰੋ ਹੱਥ ਦਾ ਰੱਛਾ ਸਾਡਾ ਰੱਖਾ ਵੀ ਹੈਗਾ ਪ੍ਰਮਾਤਮਾ ਗੁਰੂ ਆ। ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਵੀ ਇਦਾਂ ਦਾ ਔਰਾ ਆਪਾਂ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਜਿਹੜੀ ਉਹ ਪੈਦਾ ਹੋਵੇ ਸੰਜਮ ਜਾਬਤਾ ਤੇ ਗੁਰੂ ਦੀ ਮਰਿਆਦਾ ਦਾ ਖਿਆਲ ਸਾਰਿਆਂ ਨੂੰ ਰੱਖਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਇੱਕ ਲਾਸਟ ਹੈ ਜੀ ਕਿ ਆਪ ਜੀ ਨੇ ਜਿਵੇਂ ਜ਼ਿਕਰ ਕੀਤਾ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਆ ਤਾਂ ਆਮ ਸਮਾਜ ਨੇ ਚ ਦਖਲ ਅੰਦਾਜ਼ੀ ਆ ਸਰਕਾਰਾਂ ਦੀ ਕੀ ਇਸ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੀ ਮੀਟਿੰਗ ਭਲਾਈ ਜਾ ਸਕਦੀ ਆ ਉਹਨਾਂ ਨੇ ਮੁਖੀਓ ਤਾਂ ਕਿਰਤ ਕਰਨ ਵਾਲੇ ਹੈ ਜੀ ਜੋ ਸਾਡੇ ਤੱਕ ਸੂਤਰਾ ਤੋਂ ਪਤਾ ਲੱਗਿਆ ਜੀ ਆਉਣ ਵਾਲੇ ਸਮੇਂ 'ਚ ਉਹ 16 ਦੇ ਹੌਲੀ ਹੌਲੀ ਕਰਕੇ ਜਿਹੜੇ ਤੁਹਾਡੇ ਮੱਝ ਮੈਂ ਤੇ ਵੇਖੋ ਆਪਣੇ ਸਿੱਖ ਕੌਮ ਨੂੰ ਅਪੀਲ ਕਰ ਸਕਦਾ ਗੁਰੂ ਨੇ ਸਾਨੂੰ ਬਵੇਕਸ਼ੀਰ ਬਣਾਇਆ ਕਈ ਵਾਰੀ ਕੀ ਹੁੰਦਾ ਹੁੰਦਾ ਕਿ ਸਾਨੂੰ ਠੀਕ ਲੱਗ ਰਿਹਾ ਵੀ ਇਹ ਠੀਕ ਆ ਪਰ ਉਹਦੇ ਪਿੱਛੇ ਮਨਸ਼ਾ ਬਹੁਤ ਮਾੜੀ ਹੁੰਦੀ ਆ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਕਿਉਂਕਿ ਸੰਗਠਿਤ ਸੰਸਥਾਵਾਂ 'ਚ ਸਾਡੀਆਂ ਤਾਂ ਸਿੱਖਾਂ ਨੂੰ ਇਹਦੇ ਤੇ ਗੌਰ ਜ਼ਰੂਰ ਰੱਖਣਾ ਚਾਹੀਦਾ ਇਹ ਨਾ ਹੋਵੇ ਵੀ ਅੱਜ ਅਸੀਂ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਦਖਲ ਦੀ ਖੋਲ ਦਿੱਤੀ ਆ ਕੱਲ ਨੂੰ ਹੋਰ ਮਾਮਲਿਆਂ ਦੇ ਵਿੱਚ ਉਹ ਦਖਲ ਦੇਣ ਤੇ ਹੌਲੀ ਹੌਲੀ ਉਹ ਕਹਿਣ ਕਿ ਪ੍ਰਬੰਧ ਹੀ ਸਾਡੇ ਮੁਤਾਬਕ ਚੱਲੇ ਇਹ ਗੁਰੂ ਦਾ ਕੰਮ ਆ ਇਹ ਜਦੋਂ ਗੁਰਦੁਆਰਾ ਐਕਟ ਸ਼ੁਰੂਮਣੀ ਕਮੇਟੀ ਦਾ ਬਣਿਆ ਤੇ ਉਹਦੇ ਮੁਤਾਬਕ ਹੀ ਹੋਣਾ ਬਾਕੀ ਤੁਹਾਨੂੰ ਸਾਰੇ ਮਤੇ ਮਿਲ ਜਾਣਗੇ ਉਹਨੂੰ ਜਰਨਲਾਈਜ਼ ਲਾਸਦੇ ਆ ਸਰਵਾਰ ਸਾਹਿਬ ਉੱਤੇ ਹਮਲੇ ਦੀ ਗੱਲ ਕੀਤੀ ਸੀ ਬੰਬ ਲਗਾਉਣ ਦੀ ਗੱਲ ਕੀਤੀ ਸੀ ਸਰਕਾਰ ਦਾਅਵੇ ਕਰਦੀ ਰਹੀ ਸੀ ਆਪਾਂ 2-4 ਦਿਨ ਚ ਟ੍ਰੇਸ ਕਰ ਲੰਨਾ ਉਹਦੇ ਸਰਕਾਰ ਕੋ ਟ੍ਰੇਸ ਨਹੀਂ ਹੋਇਆ ਜਿਹੜੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਿਆਰ ਕਰ ਦਿੱਤੀ ਗਈ ਉਹਦੇ ਵਿੱਚ ਸਿੱਧਾ ਦੱਸ ਦਿੱਤਾ ਜਾ ਰਿਹਾ ਕਿ ਸਰਕਾਰ ਜਿਹੜੇ ਆਪਣੇ ਕਾਨੂੰਨੀ ਕਾਰਜ ਜਿੱਥੇ ਕਰਨੀ ਹੈ ਉਹ ਮੁਕੰਮਲ ਨਹੀਂ ਕਰ ਪੰਦੀ ਬਸ ਧਾਰਮਿਕ ਕੰਮਾਂ ਵਿੱਚ ਦਖਲ ਦੇਣਦੇ ਹੀ ਆ ਉਹ ਜਿਹੜੇ ਬੇਦਬੀਆਂ ਵੀ ਹੁੰਦੀਆਂ ਨੇ ਗੁਰੂ ਘਰਾਂ ਦੇ ਵਿੱਚ ਉਹ ਉੱਥੇ ਵੀ ਚੁੱਪ ਕਰ ਜਾਂਦੀ ਹੈ ਕਿ ਕਿਦਾਂ ਗਰਮ ਤਾਂ ਮੈਂ ਕਹਿੰਦਾ ਜੀ ਵੀ ਰਾਜਨੀਤਿਕ ਮਨਸ਼ਾ ਵਾ ਇਹਦਾ ਨਹੀਂ ਕਰਨਾ ਚਾਹੀਦਾ ਸਾਡੀਆਂ ਸੰਸਥਾਵਾਂ ਸਮਰੱਥਾ ਬਾਕੀ ਜਿਸ ਤਰੀਕੇ ਦਾ ਸਿਸਟਮ ਚੱਲ ਰਿਹਾ ਇਹ ਠੀਕ ਨਹੀਂ ਆ ਬਾਕੀ ਪੰਥ ਵੀ ਸਮਰਾਥਾ ਤੇ ਪੰਥ ਤਗੜਾ ਬਾਹ ਤੇ ਪੰਥ ਪਛਾੜਦਾ ਆਪੀ ਸਵਾਲ ਹੈ ਜੀ ਹਰਜੋਤ ਸਿੰਘ ਬੈਂਸ ਨੂੰ ਜਿਸ ਦਿਨ ਇਥੋਂ ਸਜ਼ਾ ਲਗਾਈ ਗਈ ਉਸ ਨੋਟੀਫਿਕੇਸ਼ਨ ਦੇ ਵਿੱਚ ਉਹ ਆਦੇਸ਼ ਦੇ ਵਿੱਚ ਤੁਸੀਂ ਲਿਖਿਆ ਨੀਚੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀ ਕਿ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਸਰਕਾਰ ਸਾਡਾ ਸਹਿਯੋਗ ਕਰੇ ਪ੍ਰਬੰਧ ਦੇਖੇ ਪਰ ਉਹਦੇ ਉਲਟ ਜਾ ਕੇ ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਉੱਥੇ ਜਾ ਕੇ ਸਾਰੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਗਏ ਇਸ ਤਰ੍ਹਾਂ ਐਸਪੀਸੀ ਦਾ ਪੇਜ ਜੋ ਹੈ ਉਹ ਵੀ YouTube ਬੰਦ ਕਰਾਇਆ ਗਿਆ ਕਿਵੇਂ ਦੇਖ ਰਹੇ ਹੋ ਜੀ ਇਹ ਕੋ ਲੰਗਣਾ ਨਹੀਂ ਕਹਿ ਸਕਦੇ ਅਸੀਂ ਆਦੇਸ਼ ਦੀ ਲੰਗਣਾ ਕੀਤੀ ਤੇ ਖਟਿਆ ਕੀ ਕੁਛ ਨਹੀਂ ਖਟਿਆ ਇਹਨਾਂ ਨੇ ਤੁਸੀਂ ਮੰਨਦੇ ਹੋ ਲੰਗਣਾ ਦੇਖੋ ਜਿਹੜੇ ਗੁਰੂ ਤੋਂ ਬੇਮੁਖ ਹੋ ਜਾਣ ਨਾ ਪਰਮੇਸ਼ਰ ਤੇ ਭੁੱਲਿਆ ਹੋਵੇ ਆਪਣ ਸਭੇ ਰੋਗ ਜੇ ਬੇਮੁਖ ਹੋਏ ਤੇ ਫਿਰ ਖਟਿਆ ਵੀ ਕੀ ਆ ਕੋਈ ਪ੍ਰਾਪਤੀ ਹੋਈ ਆ ਸਵਾਏ ਫੋਟਮਾ ਲਾਉਣ ਤੋਂ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਆ ਔਰ ਮੈਂ ਇਹ ਵੀ ਇਹਨਾਂ ਨੂੰ ਕਹਿਣਾ ਵੀ ਜਿੱਥੇ ਜਿੱਥੇ ਲਗੀਆਂ ਸਤਕਾਰ ਦੇ ਨਾਲ ਲੋਹਾ ਕੇ ਉਹਨਾਂ ਦਾ ਸੰਸਕਾਰ ਕਰ ਦੇਣਾ ਚਾਹੀਦਾ ਉਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਜੜੀਆਂ ਵੀ ਤਸਵੀਰਾਂ ਤੇ ਬੁੱਤ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਲ ਪਾਣੀ ਛਾ ਦੇ ਸਾਡੇ